ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਲੈ ਕੇ ਹਲਚਲ ਤੇਜ਼ ਹੁੰਦੀ ਦਿਖਾਈ ਦੇ ਰਹੀ ਹੈ ਤੇ ਇਸ ਨੂੰ ਲੈ ਕੇ ਮੀਡੀਆ ਰਿਪੋਰਟਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਇਹ ਚੋਣਾਂ, ਪੰਚਾਇਤੀ ਦੀਆਂ ਚੋਣਾਂ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਹੋ ਸਕਦੀਆਂ ਨੇ। ਤੇ ਇਸ ਦੇ ਬਾਰੇ ਜਦੋਂ ਸੀਐਮ ਭਗਵੰਤ ਮਾਨ ਨੂੰ ਪੁੱਛਿਆ ਗਿਆ ਤਾਂ ਉਹਨਾਂ ਦਾ ਕੀ ਕਹਿਣਾ ਹੈ, ਤੁਸੀਂ ਖੁਦ ਹੀ ਸੁਣ ਲਵੋ।
ਸੇਵਾ ਕਰਦੇ। ਇਹਦੇ ਬਾਰੇ ਚੱਲ ਰਿਹਾ ਵਿਚਾਰ ਵਟਾਂਦਰਾ, ਕੁਝ ਐਕਟ ਸੋਧਣੇ ਨੇ, ਜਿਵੇਂ ਚੋਣ ਨਿਸ਼ਾਨ ਵਾਲਾ ਤੇ ਜਾਂ ਫਿਰ ਜੋ ਰੋਸਟਰ ਹੈ ਕਈ ਪਿੰਡਾਂ ਦਾ, ਕਿਉਂਕਿ ਪੰਜਾਹ ਪਰਸੈਂਟ ਲੇਡੀਜ਼ ਨੂੰ ਰਿਜ਼ਰਵ ਹੈ, ਕਈ ਪਿੰਡ ਬਹੁਤ ਦੇਰ ਤੋਂ ਰਿਜ਼ਰਵ ਚੱਲ ਰਹੇ ਨੇ ਜਾਂ ਕਈ ਪਿੰਡ ਜਨਰਲ ਚੱਲ ਰਹੇ ਨੇ, ਉਹ ਸਾਡਾ ਥੋੜਾ ਰੋਟੇਸ਼ਨ ਹੋਊਗੀ, ਉਸ ਤੋਂ ਬਾਅਦ ਫਿਰ ਅਨਾਉਂਸ ਕਰ ਦਾਂਗੇ। ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਲਿਖਿਆ ਰਹਿੰਦਾ ਅਕਸਰ ਸਕੂਲਾਂ 'ਚ। ਸੋ ਆਮ ਆਦਮੀ ਪਾਰਟੀ ਦਾ ਮੁੱਖ ਏਜੰਡਾ ਐਜੂਕੇਸ਼ਨ ਤੇ ਹੈਲਥ ਹੈ। ਅਸੀਂ ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਸਰਕਾਰੀ ਸਕੂਲਾਂ ਦੀ ਦਸ਼ਾ ਤੇ ਦਿਸ਼ਾ ਸੁਧਾਰ ਰਹੇ ਹਾਂ। ਇਸ ਵਾਰ ਸਾਨੂੰ ਬਹੁਤ ਵੱਡੀ ਮਤਲਬ ਖੁਸ਼ੀ ਹੈ ਕਿ ਪ੍ਰਾਈਵੇਟ ਸਕੂਲਾਂ ਚੋਂ ਲੱਖਾਂ ਦੀ ਗਿਣਤੀ 'ਚ ਜਿਹੜੇ ਮਾਪਿਆਂ ਨੇ ਸਰਕਾਰੀ ਸਕੂਲਾਂ ਤੇ ਯਕੀਨ ਕਰਦੇ ਹੋਏ ਆਪਣੇ ਬੱਚਿਆਂ ਨੂੰ ਸਰਕਾਰੀ ਦੇ ਵਿੱਚ ਐਡਮਿਸ਼ਨ ਦਵਾਈ ਹੈ। ਵੈਸੇ ਵੀ ਪੰਜਾਬੀ ਯੂਨੀਵਰਸਿਟੀ ਹੋ ਗਈ, ਪੀਟੀਯੂ ਹੋ ਗਿਆ, ਕਾਲਜਸ ਹੋ ਗਏ, ਇਸ ਵਾਰ ਦਾਖਲਿਆਂ ਦਾ ਬੂਮ ਆਇਆ ਹੋਇਆ, ਕਿਉਂਕਿ ਨੌਕਰੀਆਂ ਮਿਲਣ ਲੱਗ ਗਈਆਂ। ਲੋਕੀ ਕਹਿੰਦੇ ਵਿੱਚ ਇੱਥੇ ਨੌਕਰੀਆਂ ਮਿਲ ਰਹੀਆਂ ਆਪਣੀ ਡਿਗਰੀ ਮੁਤਾਬਕ, ਤਾਂ ਕਿਉਂ ਜਾਈਏ ਅਸੀਂ ਉੱਥੇ ਧੱਕੇ ਖਾਣ ਕਿਸੇ ਹੋਰ ਮੁਲਕ ਦੇ ਵਿੱਚ? ਸੋ ਅੱਜ ਇੱਥੇ ਲਾਇਬ੍ਰੇਰੀ, ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ ਪੰਜਾਬ 'ਚ, ਉਹ ਹਜ਼ਾਰਾਂ ਦੀ ਗਿਣਤੀ 'ਚ ਖੋਲ੍ਹੀਆਂ ਜਾਣਗੀਆਂ। ਤੇ ਡਿਜੀਟਲ ਲਾਇਬ੍ਰੇਰੀ ਹੈ, ਕੰਪਿਊਟਰ ਵੀ ਹੈ, ਵਾਈਫਾਈ ਹਾਈ ਸਪੀਡ ਹੈ, ਏਸੀ ਹੈ, ਬਾਥਰੂਮ ਹੈ, ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ, ਤੇ ਨਾਲ ਨਾਲ ਬਿਨਾਂ ਸਿਲੇਬਸ ਤੋਂ ਹੋਰ ਜਿਹੜੀਆਂ ਦੁਨੀਆ ਭਰ ਦੇ ਵੱਡੇ ਵੱਡੇ ਲੇਖਕਾਂ ਦੀਆਂ ਕਿਤਾਬਾਂ ਇੱਥੇ। ਜਿਵੇਂ ਬੱਚਿਆਂ ਨੂੰ ਮਿਲ ਕੇ ਆਇਆ ਅੰਦਰ, ਕਈ ਵਾਰੀ ਘਰੇ ਮਾਹੌਲ ਨਹੀਂ ਬਣਦਾ ਪੜ੍ਹਾਈ ਦਾ, ਕਦੇ ਰੌਲਾ ਰੱਪਾ, ਕੋਈ ਫੋਨ ਆ ਗਿਆ ਜਾਂ ਕੁਝ, ਕਈ ਵਾਰੀ ਕੰਸੰਟਰੇਸ਼ਨ ਨਹੀਂ ਬਣਦੀ, ਤਾਂ ਇੱਥੇ ਆ ਕੇ ਬੱਚੇ ਕੰਸੰਟਰੇਸ਼ਨ ਨਾਲ ਪੜ੍ਹ ਸਕਦੇ ਆ। ਸੋ ਇਸ ਤਰ੍ਹਾਂ ਦੀਆਂ ਧੂਰੀ ਦੇ ਵਿੱਚ ਵੀ ਦੋ ਚਾਰ ਪੰਜ ਲਾਇਬ੍ਰੇਰੀਆਂ ਦਾ ਉਦਘਾਟਨ ਹੋ ਗਿਆ। ਸੰਗਰੂਰ ਦੇ ਵਿੱਚ ਬਹੁਤ ਸ਼ਾਨਦਾਰ ਲਾਇਬ੍ਰੇਰੀ ਬਣੀ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਪਣੀ ਐਮਐਲਏ ਸਾਹਿਬ ਕਿੰਨਵੀਂ ਹੈ ਇੱਥੇ? ਛੇਵੀਂ ਹੈ ਖੰਨਾ ਹਲਕੇ, ਖੰਨੇ ਹਲਕੇ ਦੀ ਛੇਵੀਂ ਹੈ,
ਪੰਜ ਸਾਡੇ ਉੱਤੇ ਪੈ
ਪੰਜ ਪਾਇਲ ਦੇ ਵਿੱਚ ਹੋ ਗਈਆਂ। ਸੋ ਇਹ ਚੌਂਤੀ ਚੌਂਤੀ ਚਾਲੀ ਚਾਲੀ ਅਸੀਂ ਲਾਇਬ੍ਰੇਰੀਆਂ ਬਣਾਉਣੀਆਂ ਨੇ, ਤੇ ਕਿਉਂਕਿ ਜੇ ਪੜ੍ਹਾਈ ਹੋਊਗੀ ਤਾਂ ਬੱਚਿਆਂ ਨੂੰ ਕੰਪੀਟੀਸ਼ਨ ਦੇ ਐਗਜ਼ਾਮ ਦਾ ਪਤਾ ਹੋਊਗਾ, ਤਾਂ ਉਹ ਕੰਪੀਟੀਸ਼ਨ ਦੇ ਐਗਜ਼ਾਮ ਦੇ ਕੇ ਤੋਂ ਅੱਗੇ ਆਈਪੀਐਸ, ਆਈਏਐਸ ਦੀਆਂ ਵੱਡੀਆਂ ਵੱਡੀਆਂ ਕੁਰਸੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ। ਸੋ ਬੜੀ ਖੁਸ਼ੀ ਹੈ ਕਿ ਅੱਜ ਦੇ ਇਸ ਮੁਕੱਦਸ ਦਿਨ ਤੇ ਅਸੀਂ ਲਾਇਬ੍ਰੇਰੀ ਵੀ ਸਮਰਪਿਤ ਕੀਤੀ ਹੈ ਤੇ ਸ਼ਰਧਾ ਦੇ ਫੁੱਲ ਦਿੱਤੇ।
ਜੀ, ਇੱਕ ਚੀਜ਼ ਅਗਰ ਜੇਕਰ ਗੱਲ ਕੀਤੀ ਜਾਵੇ, ਵਿਨੇਸ਼ ਫੋਗਾਟ ਨੂੰ ਮੈਡਲ ਜੋ ਕਿਉਂ ਨਹੀਂ ਮਿਲ ਪਾਇਆ?
C M साहब, विनेश फोगाट की विनेश फोगाट की सिल्वर मेडल के लिए
ਕੱਲ ਤੁਹਾਨੂੰ ਪਤਾ ਹੈ ਕਿ ਚੱਲ ਰਹੀ ਸੀਗੀ ਪਹਿਲਾਂ ਗੱਲ, ਲੇਕਿਨ ਉਹ
हिंदी में, हिंदी में प्लीज।
ਜੀ ਦੇਖੋ, मैं तो उनके घर पे भी होके आया था, चरखी दादरी के पास उनका गांव है। तो एक बिल्कुल मेडल बिल्कुल ऐसे हाथ से ही छिन गया। इसमें कोचेस को या उनके जो फिजियोथेरेपिस्ट या फिर डाइटिशियन है, कोई सौ ग्राम की एक छोटी सी कोई ऐसी हुई है भूल, तो जिससे मेडल छिन गया। कोई बात नहीं, लेकिन हार जीत चलती रहती है, लेकिन दिलों में विनेश फोगाट हिंदुस्तानियों के दिलों में बसती है। तो उसने एफर्ट की, उसने एक दिन में तीन पहलवानों को हराया, अगले दिन कह रहे हैं कि सौ ग्राम उसका वजन ज़्यादा हो गया और इंटरनेशनल कोर्ट ने भी कहा कि नहीं हो सकता। तो आगे से मेरे ख्याल में बहुत से और कोचेज़ के लिए और प्लेयरों के लिए ये प्रेरणा और शिक्षा रहेगी कि कम से कम ऐसी कोई गलती ना हो कि हमारा प्लेयर बिना, चलो वैसे फाइनल में हार जाती कोई दुख नहीं था कि कंपटीशन के बाद, पर ऐसे निकल जाना थोड़ा थोड़ा दर्दनाक है।
ਸਿਲਵਰ ਮੈਡਲ ਵੀ ਨਹੀਂ ਮਿਲਿਆ।
हाँ जी, तो फिर थोड़ा पीड़ पीड़ पीड़ादायक है।
ਕਨਸਪੀਰੇਸੀ ਲੱਗਦੀ ਤੁਹਾਨੂੰ ਇਹਦੇ ਪਿੱਛੇ ਕੋਈ?
नहीं, मैं इसको तो मैं अभी नहीं कहूँ, ऐसा कहूँगा कि मैं कॉन्स्पिरेसी है, पर इसका पता होना चाहिए कि इतना भारी भरकम जो वेतन लेते हैं, पैसा खर्चा जाता है गवर्नमेंट की तरफ से कि हमारे प्लेयर पोडियम फिनिश करें, लेकिन फिर भी एक ऐसी टेक्निकल गलती की वजह से मेडल हमसे छिन जाना थोड़ा पीड़ादायक है।
ਮਾਨ ਸਾਹਿਬ, ਕੱਲ ਵਿਧਾਨ ਸਭਾ 'ਚ ਤੁਸੀਂ ਅਕਾਲੀ ਦਲ ਦੀ ਤੇਤੀ ਪਰਸੈਂਟ ਪਾਰਟੀ ਤੋੜਤੀ ਹੈ।
ਹਾਂਜੀ,
ਅਕਾਲੀ ਦਲ ਦੀ ਤੇਤੀ ਪਰਸੈਂਟ ਪਾਰਟੀ ਕੱਲ ਵਿਧਾਨ ਸਭਾ 'ਚ ਤੁਸੀਂ ਤੋੜਤੀ ਹੈ, ਤਿੰਨ ਸੀਟ।
ਨਹੀਂ, ਮੈਂ ਪਾਰਟੀਆਂ ਤੋੜਦਾ ਨਹੀਂ ਜੀ, ਮੈਂ ਮੈਂ ਉਹ ਤਾਂ ਆਪ ਹੀ ਟੁੱਟੇ ਪਏ ਨੇ ਜੀ, ਮੈਂ ਉਹਨਾਂ ਨੂੰ ਕੀ ਤੋੜਨਾ ਹੁਣ।
ਇਸ ਪ੍ਰਕਾਰ ਸੀਐਮ ਭਗਵੰਤ ਮਾਨ ਦਾ ਇਹਨਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਕਹਿਣਾ ਹੈ ਕਿ ਕੁਝ ਅੜਿੱਕੇ ਨੇ ਅਤੇ ਕੁਝ ਕਾਨੂੰਨ ਦੇ ਵਿੱਚ ਸੋਧਾਂ ਕਰਨੀਆਂ ਨੇ, ਇਸ ਕਰਕੇ ਟਾਈਮ ਲੱਗ ਰਿਹਾ ਹੈ। ਤੇ ਜਦੋਂ ਇਹ ਸਾਰਾ ਕੁਝ ਹੀ ਜਿਹੜੇ ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਹੈ ਜਾਂ ਜਿਹੜੇ ਪਿੰਡਾਂ ਦੇ ਵਿੱਚ ਵਾਰਡ ਦਾ ਅਜੇ ਕੰਮ ਚੱਲ ਰਿਹਾ ਹੈ, ਜਦੋਂ ਇਹ ਸਾਰੇ ਹੀ ਕੰਮ ਮੁਕੰਮਲ ਹੋ ਜਾਣਗੇ ਤਾਂ ਜਲਦ ਹੀ ਪੰਚਾਇਤੀ ਚੋਣਾਂ ਦਾ ਐਲਾਨ, ਤਰੀਕ ਦਾ ਐਲਾਨ ਕਰ ਦਿੱਤਾ ਜਾਵੇਗਾ।